ਹਾਂਜੀ, ਕੀ ਕਹਿਣਾ ਚਾਹੁੰਦੇ ਸੈਣੀ ਭਾਜੀ?
ਅੱਜ ਨੁੱਕੜ ਮੀਟਿੰਗ ਰੱਖੀ ਸੀ ਤੇ ਜਿਹੜੀ ਇਹ ਜਸਵੀਰ ਜੀ ਕੌਰ ਜੀ ਦੀ ਅਗਵਾਈ ਦੇ ਹੇਠ ਰੱਖੀ ਤੇ ਜ਼ਿਲ੍ਹਾ ਪ੍ਰੀਸ਼ਦ ਸਾਡੇ ਸੁਨੀਲ ਕੁਮਾਰ ਜੀ ਪਹੁੰਚੇ, ਤੇ ਮੈਂ ਸਮਝਦਾ ਇੱਕ ਜਿਵੇਂ ਉਹ ਕਹਿੰਦੇ ਰੈਲੀ ਦਾ ਰੂਪ ਲੈ ਲਿਆ ਤੇ ਲੋਕਾਂ ਨੇ ਆਪਣੀਆਂ ਸਮੱਸਿਆਵਾਂ ਵੀ ਦੱਸੀਆਂ। ਤੇ ਮੇਨ ਸਮੱਸਿਆ ਜਿਵੇਂ ਸਰਕਾਰ ਦੀ ਜਿਹੜੀ ਕੂਨੀਤੀ ਹੈ, ਸਰਕਾਰ ਦੇ ਜਿਹੜੇ ਮਾੜੇ ਕੰਮ ਆ, ਚਾਹੇ ਰਾਸ਼ਨ ਕਾਰਡ ਕੱਟਣ ਵਾਲੇ, ਚਾਹੇ ਉਹ ਲੋਕਾਂ ਦੀਆਂ ਪੈਨਸ਼ਨਾਂ ਕੱਟਣ ਵਾਲੀਆਂ, ਕਿਉਂਕਿ ਸੈਂਟਰ ਗੌਰਮੈਂਟ ਨੇ ਸਿਰਫ ਹਰ ਸਟੇਟ ਨੂੰ ਦਿੱਤਾ ਹੀ ਦਿੱਤਾ, ਦੋਵੇਂ ਹੱਥ ਅੱਡ ਕੇ ਦਿੱਤਾ ਵੀ ਹਾਂ ਵੀ ਭਰ ਭਰ ਕੇ ਦਿੱਤਾ। ਤੇ ਅੱਜ ਜੇ ਪੰਜਾਬ ਸਰਕਾਰ ਉਹ ਤੋਂ ਘਬਰਾਈ ਹੋਈ ਆ ਵੀ ਸੈਂਟਰ ਦੀਆਂ ਜਿਹੜੀਆਂ ਨੀਤੀਆਂ ਉਹ ਇੱਥੇ ਲਾਗੂ ਨਾ ਹੋਣ। ਜੋ ਉਹ ਰਾਸ਼ਨ ਆਂਦਾ, ਰਾਸ਼ਨ ਕਿਹਦਾ ਆ ਰਿਹਾ? ਲੋਕਡਾਊਨ ਤੋਂ ਬਾਅਦ ਜੇ ਗੱਲ ਕਰੀਏ ਤੇ ਰਾਸ਼ਨ ਆ ਰਿਹਾ, ਸੈਂਟਰ ਗੌਰਮੈਂਟ ਭੇਜਦੀ ਪਈ ਆ। ਤੇ ਸੈਂਟਰ ਗੌਰਮੈਂਟ ਦੀਆਂ ਨੀਤੀਆਂ ਇੱਥੇ ਕੱਟ ਕੇ, ਚਾਹੇ ਉਹ ਆਯੁਸ਼ਮਾਨ ਕਾਰਡ ਆ, ਚਾਹੇ ਉਹ ਪੈਨਸ਼ਨਾਂ ਨੇ, ਚਾਹੇ ਹੋਰ ਆ, ਵੀ ਇੱਥੇ ਕੁਛ ਨਾ ਦਿੱਤਾ ਜਾਵੇ ਤਾਂ ਕਿ ਲੋਕ ਬੀਜੇਪੀ ਦੇ ਖਿਲਾਫ ਹੋਣ। ਪਰ ਲੋਕ ਅੱਜ ਕੱਲ੍ਹ ਬੜੇ ਸਿਆਣੇ ਹੋ ਚੁੱਕੇ ਆ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਇੱਥੇ ਆਏ ਹੋ ਜਨਤਾ ਕਲੋਨੀ ਵਿੱਚ।
ਜਨਤਾ ਕਲੋਨੀ ਦੇ ਵਿੱਚ ਅੱਜ ਸਾਡੀ ਜੀ ਬੀਬੀ ਜਸਵੀਰ ਕੌਰ ਜੀ, ਜੋ ਸਾਡੇ ਬਲਾਕ ਸੰਮਤੀ ਦੇ ਉਮੀਦਵਾਰ ਨੇ, ਉਹਨਾਂ ਨੇ ਅੱਜ ਇੱਥੇ ਮੀਟਿੰਗ ਰੱਖੀ ਸੀ, ਪਰ ਉਹ ਮੀਟਿੰਗ ਨਹੀਂ, ਇੱਕ ਰੈਲੀ ਦਾ ਰੂਪ ਧਾਰਨ ਕਰ ਗਈ ਤੇ ਸਾਨੂੰ ਉੱਥੋਂ ਬਹੁਤ ਵੱਡਾ ਹੁੰਗਾਰਾ ਮਿਲਿਆ। ਇੱਥੇ ਜਿੰਨੀ ਵੀ ਵੋਟ ਆ ਸਾਡੀ, ਸਾਨੂੰ ਸਾਰੀ ਭੁਗਤੂਗੀ। ਅੱਜ ਪਤਾ ਲੱਗ ਗਿਆ ਵੀ ਇੱਥੇ ਇਸ ਕਲੋਨੀ ਦੇ ਵਿੱਚ ਸਾਡੀ ਜਿੱਤ ਅਵੱਸ਼ ਪੱਕੀ ਆ।
ਸਮੱਸਿਆਵਾਂ ਤੁਹਾਨੂੰ ਲੋਕਾਂ ਨੇ ਦੱਸੀਆਂ ਨੇ ਇੱਥੇ, ਕੀ ਕੀ ਦੱਸੀਆਂ?
ਸਮੱਸਿਆ ਉਹਨਾਂ ਨੇ ਇਹੀ ਦੱਸਿਆ ਜੀ, ਜਿਹੜੀ ਇਹਨਾਂ ਨੇ ਲੋਕਾਂ ਦੇ ਨਜਾਇਜ਼ ਗਰੀਬਾਂ ਦੇ ਰਾਸ਼ਨ ਕਾਰਡ ਕੱਟਤੇ, ਪੈਨਸ਼ਨਾਂ ਕੱਟੀਆਂ ਹੋਈਆਂ ਲੋਕਾਂ ਦੀਆਂ ਵਿਚਾਰਿਆਂ ਦੀਆਂ, ਕਿ ਕੱਚੇ ਮਕਾਨਾਂ ਦੇ ਪੈਸੇ ਨਹੀਂ ਦਿੱਤੇ ਇਹਨਾਂ ਨੇ। ਉਹ ਵਿਚਾਰੇ ਗਰੀਬ ਬੰਦਿਆਂ ਦੇ ਸਾਰਿਆਂ ਦੇ ਉਹਨਾਂ ਨੇ ਇਹੀ ਦੁੱਖੜੇ ਰੋਣੇ ਨੇ। ਉੱਦਾਂ ਕਹਿੰਦੇ ਅਸੀਂ ਵਿਕਾਸ ਬਹੁਤ ਕਰ ਰਹੇ ਹਾਂ, ਪਰ ਲੋਕਾਂ ਦੇ ਘਰ ਘਰ ਜਾ ਕੇ ਹੁਣ ਪਤਾ ਲੱਗ ਰਿਹਾ ਵੀ ਵਿਕਾਸ ਆਹ ਹੋ ਰਿਹਾ ਵਾ। ਦੱਸੋ, ਆਹ ਪੈਨਸ਼ਨਾਂ ਦੀ ਕਿ ਕਿੱਡੀ ਕੁ ਵੱਡੀ ਗੱਲ ਹੈ? ਇੱਕ ਆ ਵਿਚਾਰਾ ਹੈਂਡੀਕੈਪਟ ਭਰਾ ਵਾ, ਉਹਦੀ ਪੈਨਸ਼ਨ ਕੱਟੀ ਹੋਈ ਆ। ਉਹਨਾਂ ਨੇ ਸਾਨੂੰ ਆ ਕੇ ਦੱਸਿਆ ਵੀ ਸਾਡੀ ਆਹ ਪ੍ਰੋਬਲਮ ਸੀ। ਉਹਨਾਂ ਨੂੰ ਕਿਹਾ ਵੀ ਸਾਨੂੰ ਦੱਸੋ, ਅਸੀਂ ਦੇਖਦੇ ਘਰ ਕਰਾਉਂਦੇ ਹਾਂ ਹੱਲ ਇਹਦਾ, ਕੋਈ ਪੱਕਾ ਕਰਾ ਕੇ ਦੇਵਾਂਗੇ।
ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਇੱਥੇ ਆਏ ਹੋ?
ਨਹੀਂ, ਅਸੀਂ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਦੇ ਸਾਡੇ ਕੈਂਡੀਡੇਟ ਜਨਤਾ ਕਲੋਨੀ ਤੋਂ ਗਿੱਲ ਜਿਹੜਾ ਪਿੰਡ ਹੈਗਾ, ਜਸਵੀਰ ਕੌਰ ਜੀ, ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਜਿਹੜਾ ਅੱਜ ਸ਼ੁਰੂ ਕੀਤਾ। ਸਾਡੇ ਇੱਥੇ ਚੋਣ ਪ੍ਰਭਾਰੀ ਅਮਨ ਸੈਣੀ ਜੀ, ਸਾਰੀ ਟੀਮ ਇਹਨਾਂ ਦੀ ਇੱਥੇ ਮੌਜੂਦ ਰਹੀ ਹੈ। ਬਹੁਤ ਵਧੀਆ ਪ੍ਰਚਾਰ ਜਿਹੜਾ ਪਾਰਟੀ ਦਾ ਹੋ ਰਿਹਾ। ਪਹਿਲੀ ਵਾਰ ਜਿਹੜੀ ਭਾਰਤੀ ਜਨਤਾ ਪਾਰਟੀ ਉਹ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਪੂਰੇ ਪੰਜਾਬ 'ਚ ਲੜ ਰਹੀ ਹੈ ਔਰ ਪੂਰੇ ਪੰਜਾਬ ਦੇ ਵਿੱਚ ਸਾਡੇ ਕੈਂਡੀਡੇਟ ਜਿਹੜੇ ਖੜੇ ਆ, ਚਾਹੇ ਉਹ ਗਿੱਲ ਹਲਕਾ ਹੈ, ਸਾਹਨੇਵਾਲ ਜਿਹੜਾ ਸਾਡੇ ਕੋਲ ਜ਼ਿਲ੍ਹਾ ਹੈ, ਬਾਕੀ ਸਾਰੇ ਪੂਰੇ ਪੰਜਾਬ ਸਾਡੇ ਖੜੇ ਆ ਔਰ ਬਹੁਤ ਵਧੀਆ ਸਾਨੂੰ ਉੱਥੇ ਹੁੰਗਾਰਾ ਲੋਕਾਂ ਦਾ ਮਿਲ ਰਿਹਾ। ਔਰ ਮੈਂ ਸਮਝਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀਆਂ ਸਾਰੀਆਂ ਸੀਟਾਂ ਅਸੀਂ ਜਿਹੜੀ ਜਿੱਤਣ ਦੀ ਉਮੀਦ ਰੱਖਦੇ ਹਾਂ ਔਰ ਜਿੱਤ ਕੇ ਅਸੀਂ ਪਾਰਟੀ ਦੇ ਝੋਲੀ 'ਚ ਪਾਵਾਂਗੇ ਔਰ ਆਪਣੇ ਜਿਹੜੇ ਬਲਾਕ ਸੰਮਤੀ ਮੈਂਬਰ ਤੇ ਜ਼ਿਲ੍ਹਾ ਪਰਿਸ਼ਦ ਮੈਂਬਰ ਜਿਹੜੇ ਜਿਤਾ ਕੇ ਭੇਜਾਂਗੇ।